2 ਸਾਲ ਹਜੇ ਪੂਰੇ ਨਹੀਂ ਹੋਏ, ਸੋਹ ਚੱਕੇ ਨੂੰ 5-7 ਦਿਨ ਰਹਿੰਦੇ ਆ, ਪਰ ਇਹਨਾਂ 2 ਸਾਲਾਂ ਦੇ ਵਿੱਚ ਪਹਿਲੇ ਦਿਨ ਤੋਂ ਹੀ ਮਿਹਨਤ ਕਰਨ ਦਾ ਨਤੀਜਾ ਇਹ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਫਲਾਈਓਵਰਸ, ਸੜਕਾਂ, ਨਵੇਂ ਪੁਲਾਂ ਤੇ ਬਹੁਤ ਸਾਰੇ ਟੂਰਿਜ਼ਮ ਦੇ ਪ੍ਰੋਜੈਕਟ, ਪੰਜ ਪਿਆਰਾ park, tourist facilitation centre, nature park, Baba Jeevan Singh ji ਦਾ ਯਾਦਗਾਰੀ ਪਾਰਕ, ਇੱਦਾਂ ਹੀ ਨੈਣਾ ਦੇਵੀ ਰੋਡ ਦੀ ਬਿਊਟੀਫਿਕੇਸ਼ਨ, ਠੀਕ ਇਸੇ ਤਰੀਕੇ ਦੇ ਨਾਲ ਵਿਰਾਸਤ ਖਾਲਸਾ ਤੋਂ ਜਿਹੜੀ ਰੋਡ ਹੈ ਉਸ ਦੀ ਬਿਊਟੀਫਿਕੇਸ਼ਨ, ਇਹ ਸਭ ਅੱਜ ਲੋਕ ਅਰਪਣ ਕੀਤਾ। 36 ਕਰੋੜ ਰੁਪਏ ਦੇ ਜਿਹੜੇ ਇਹ ਪ੍ਰੋਜੈਕਟ ਅੱਜ ਲੋਕ ਅਰਪਣ ਹੋਏ ਨੇ ਇਸ ਦੇ।
ਸੋ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਮਾਨਯੋਗ ਸਪੀਕਰ ਸਾਹਿਬ ਸਾਡੇ ਵਿਚਕਾਰ ਪਹੁੰਚੇ ਨੇ। ਸੋ ਉਹਨਾਂ ਦਾ ਜਿਹੜਾ ਉਹਨਾਂ ਨੂੰ ਬੁੱਕੇ ਦੇ ਕੇ
ਖਾਲਸੇ ਦੇ ਪਿੱਛੇ ਬਹੁਤ ਸ਼ਾਨਦਾਰ ਸਮਾਨ ਹੈ। ਦਿਓ ਚਲੋ ਗੈਲਰੀ ਹੈ, ਪੂਰੀ ਗੈਲਰੀ ਹੈ ਇਹਦੇ ਵਿੱਚ। Thank you. ਹੋ ਗਿਆ, ਇੱਕ ਨਹੀਂ ਦਿਖਾਉਂਦਾ।
Thank you.
ਇਹ ਹੈ ਜੀ। ਇਸ ਤੋਂ ਬਾਅਦ ਇਹ ਜਿੱਥੇ ਆਪਾਂ ਖੜੇ ਹਾਂ, ਜਿਸ ਜਗ੍ਹਾ ਤੇ ਖੜੇ ਹਾਂ ਜੀ, ਇਹਨੂੰ ਯਾਤਰੀ ਸੁਵਿਧਾ ਕੇਂਦਰ, ਟੂਰਿਸਟ ਫੈਸਿਲਿਟੇਸ਼ਨ ਸੈਂਟਰ ਹੈ, ਪਾਰਕਿੰਗ ਦਾ, ਸ਼ੋਰੂਮ ਦਾ ਬੰਦੋਬਸਤ ਹੈ। ਇਹਨੂੰ ਇਸ ਤਰੀਕੇ
ਸਰ, ਥੋੜਾ ਅੱਗੇ ਆ ਜਾਓ ਸਪੀਕਰ ਸਾਹਿਬ।
ਯੈਸ, ਕਰੀਏ ਜੀ।
ਚਲੋ ਸਰ।
ਹਾਂਜੀ ਸਰ।
ਥੋੜਾ ਜਿਹਾ ਹੋ ਜਾਓ, ਥੋੜਾ ਜਿਹਾ। ਕਰੀਏ ਜੀ।
ਲਓ ਜੀ।
ਬੋਲੇ ਸੋ ਨਿਹਾਲ। ਅੱਛਾ, ਵਾਹ ਜੀ ਵਾਹ, ਕਮਾਲ ਕਰਤੀ ਮੰਤਰੀ ਜੀ।
ਸਰ, ਇਧਰ ਇੱਕ ਵਾਰ ਜੀ।
ਵਾਹ ਵਾਹ ਜੀ।
ਇਹਦੇ ਵਿੱਚ ਜੀ ਆਪਣੇ ਵਿੱਚ ਆਪਣਾ ਭਾਈ, ਆਪਣਾ ਬੱਚਾ, ਤੇ ਅੱਜ ਵੀ ਤਾਂ ਹੀ ਉਹ ਕਹਿੰਦੇ ਸਾਡਾ ਹਰਜੋਤ ਹੈ। ਤੇ ਉਹ ਵੀ ਵਿਧਾਨ ਸਭਾ 'ਚ ਭੇਜਿਆ, ਇੱਕ ਨਵਾਂ ਕੀਰਤੀਮਾਨ, ਇੱਕ ਰਿਕਾਰਡ ਬਣਾ ਕੇ ਭੇਜਿਆ ਤੇ ਛੇਵੇਂ
ਸਭਾ ਤੇ ਉਹਨਾਂ ਤੋਂ ਬਾਅਦ ਸਾਡੇ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ, ਸਾਡੇ ਪੰਜਾਬ ਦੀ ਆਨ ਬਾਨ ਤੇ ਸ਼ਾਨ ਤੇ ਸਾਡੇ ਨਿਆਣਿਆਂ ਦਾ ਭਵਿੱਖ ਸੰਵਾਰਨ ਵਾਲੇ ਸਾਡੀ ਜਾਨ ਸਰਦਾਰ ਹਰਜੋਤ ਸਿੰਘ ਬੈਂਸ ਦਾ। ਹੁਣ ਮੈਂ ਸਾਡੇ ਮੀਡੀਆ ਸਲਾਹਕਾਰ ਔਰ ਬਹੁਤ ਹੀ ਵਧੀਆ ਸ਼ਖਸੀਅਤ ਦੇ ਮਾਲਕ ਸ਼੍ਰੀ ਸਾਹਿਬ ਬੰਦੇ ਸਤਿ ਸ੍ਰੀ ਅਕਾਲ।
ਬਹੁਤ ਸਾਰੇ ਖਿਤਾਬ ਹੋ ਸਕਦੇ ਹੈ, ਪਰ ਇਸ ਤੋਂ ਵੱਡਾ ਖਿਤਾਬ ਇਸ ਮਹਾਨ ਗੁਰੂ ਨਗਰੀ ਦੀ ਨੁਮਾਇੰਦਗੀ, ਇਸ ਮਹਾਨ ਧਰਤੀ ਦੀ ਸੇਵਾਦਾਰੀ ਦਾ ਮੌਕਾ ਪੰਜਾਬ ਦੀ ਵਿਧਾਨ ਸਭਾ 'ਚ ਕਰਨਾ। ਤੇ ਮੈਂ ਹਮੇਸ਼ਾ ਹੀ ਹਰ ਇੱਕ ਪਰਿਵਾਰ ਦਾ ਆਪਣੇ ਤੇ 100 ਕਰੋੜ ਤੋਂ ਵੱਧ ਜਿਹੜਾ ਪੈਸਾ ਹੈ ਉਹ ਸਾਡੇ ਸਰਕਾਰੀ ਸਕੂਲਾਂ ਤੇ ਲੱਗਣਾ ਹੈ। ਸਾਡੇ ਮੈਂ ਅਗਰ ਗੱਲ ਕਰਾਂ ਅਨੰਦਪੁਰ ਸਾਹਿਬ ਤੋਂ, Anandpur Sahib ਦਾ ਜਿਹੜਾ ਲੜਕੀਆਂ ਦਾ ਸਕੂਲ ਆ, ਇਸ ਨੂੰ ਸਕੂਲ ਆਫ ਅਪਲਾਈਡ ਲਰਨਿੰਗ ਬਣਾ ਰਹੇ ਹਾਂ, ਇੱਥੋਂ ਤੱਕ ਕਿ ਸਿੱਧੇ ਬੱਚੇ 12ਵੀਂ ਤੋਂ ਬਾਅਦ ਹੀ ਉਹਨਾਂ ਨੂੰ ਨੌਕਰੀ ਮਿਲ ਸਕੇ। 5 ਕਰੋੜ ਰੁਪਏ ਦਾ ਟੈਂਡਰ ਉਸ ਸਕੂਲ ਦਾ ਲੱਗ ਚੁੱਕਿਆ। ਸਰਕਾਰੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਸਰਕਾਰੀ ਸਕੂਲ 'ਚ। ਹੁਣ ਵੀ ਜਦੋਂ ਮੈਂ ਆ ਰਿਹਾ ਸੀਗਾ, ਮੇਰਾ ਆਪਣੇ ਆਪ ਨੂੰ ਵੀ ਖੁਸ਼ੀ ਹੁੰਦੀ ਹੈ। ਹੁਣ ਅਸੀਂ ਜਦੋਂ ਆ ਰਹੇ ਸੀਗੇ ਬ੍ਰਹਮਪੁਰ ਤੋਂ, ਜੌਲੀ ਤੋਂ ਆ ਰਹੇ ਸੀ, ਤਾਂ ਜਿੰਦਵੜੀ ਅੱਡੇ ਤੇ, ਟਾਵੇਂ ਅੱਡੇ ਤੇ ਮੈਨੂੰ ਬੱਸ ਮਿਲੀ, ਪੀਲੇ ਰੰਗ ਦੀ ਸਕੂਲ ਬੱਸ, ਮੋਹਰੇ ਮਾਨ ਸਾਹਿਬ ਦਾ ਦਾਖਲਾ ਵਾਲਾ ਪੋਸਟਰ ਲੱਗਿਆ ਹੋਇਆ ਤੇ ਉਸ ਬੱਸ ਤੇ ਜਦੋਂ ਮੈਂ ਪੜ੍ਹਿਆ ਲਿਖਿਆ ਸੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼੍ਰੀ ਅਨੰਦਪੁਰ ਸਾਹਿਬ। ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ ਸਾਡੀ ਬੱਚਿਆਂ ਦੇ ਲਈ। ਐਦਾਂ ਹੀ ਅਸੀਂ ਆਦਰਸ਼ ਸਕੂਲ, ਉਸ ਨੂੰ ਅਸੀਂ ਸਕੂਲ ਆਫ ਬ੍ਰਿਲੀਅੰਸ ਬਣਾਉਣ ਜਾ ਰਹੇ ਹਾਂ। 1 ਕਰੋੜ ਰੁਪਏ ਦੇ ਉੱਤੇ ਬਹੁਤ ਸਾਰੇ ਖਿਤਾਬ ਹੋ ਸਕਦੇ ਹੈ, ਪਰ ਇਸ ਤੋਂ ਵੱਡਾ ਖਿਤਾਬ ਇਸ ਮਹਾਨ ਗੁਰੂ ਨਗਰੀ ਦੀ ਨੁਮਾਇੰਦਗੀ, ਇਸ ਮਹਾਨ ਧਰਤੀ ਦੀ ਸੇਵਾਦਾਰੀ ਦਾ ਮੌਕਾ ਪੰਜਾਬ ਦੀ ਵਿਧਾਨ ਸਭਾ 'ਚ ਕਰਨਾ ਤੇ ਮੈਂ ਹਮੇਸ਼ਾ
ਸਭ ਤੋਂ ਵੱਡਾ ਨਾਂ ਰੱਖਣ ਵਾਲੀ ਇਹ ਧਰਤੀ, ਜਿੱਥੇ ਉਸ ਸ਼ਹੀਦ ਮਾਤਾ ਪਿਤਾ ਦੇ ਪੁੱਤਰ, ਸ਼ਹੀਦ ਬੱਚਿਆਂ ਦੇ ਪਿਤਾ ਦਸ਼ਮੇਸ਼ ਪਿਤਾ ਨੇ ਆਪਣੇ ਜੀਵਨ ਦੇ ਲਗਭਗ 30 ਸਾਲ ਕੌਤਕ ਰਚਾਏ ਔਰ ਸਭ ਤੋਂ ਵੱਡਾ ਕੌਤਕ, ਸਭ ਤੋਂ ਵੱਡੀ ਜਿਹੜੀ ਘਟਨਾ ਦੁਨੀਆ ਦੇ ਇਤਿਹਾਸ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਦੀ। ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਉਹਨਾਂ ਦੀ ਛਤਰ ਛਾਇਆ, ਤਖਤ ਸਾਹਿਬ ਦੀ ਛਤਰ ਛਾਇਆ ਹੇਠ ਬੜੀ ਕਿਰਪਾ ਹੋਈ ਹੈ ਸਾਡੇ ਛੋਟੇ ਵੀਰ ਸਰਦਾਰ ਹਰਜੋਤ ਸਿੰਘ ਬੈਂਸ ਤੇ ਕਿ ਉਹਨਾਂ ਦਾ ਹੱਥ ਫੜਿਆ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਕਿ 56 ਕਰੋੜ ਦੇ ਪ੍ਰੋਜੈਕਟ ਇਕੱਠੇ ਹੀ ਅੱਜ ਇੱਥੇ ਇਨੌਗਰੇਟ ਕੀਤੇ ਗਏ। ਔਰ ਵੈਸੇ ਤਾਂ ਜਿੰਨਾ ਵੀ ਪੈਸਾ ਇੱਥੇ, ਜੋ ਵੀ ਕੁਝ ਇੱਥੇ ਲੱਗ ਜੇ ਘੱਟ ਹੈ, ਕਿਉਂਕਿ ਇਸ ਜਗ੍ਹਾ ਦੀ ਮਹਾਨਤਾ ਬਹੁਤ ਵੱਡੀ ਹੈ, ਬਹੁਤ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਂ ਹੈ। ਸੋ ਮੈਂ ਇੱਥੋਂ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਕਰਦੇ ਰਹਿਣ। ਔਰ ਟੂਰਿਜ਼ਮ ਦੇ ਪੱਖੋਂ ਜਿਹੜਾ ਹੈ ਪੰਜਾਬ ਜਿਹੜਾ ਕਿਤੇ ਪਿਛੜ ਗਿਆ ਸੀ, ਸ਼ਾਇਦ ਸਰਕਾਰਾਂ ਦੀਆਂ ਨੀਤੀਆਂ ਨਹੀਂ ਸੀ ਪਹਿਲਾਂ, ਤੇ ਗੁਰੂ ਸਾਹਿਬ ਮਿਹਰ ਕਰਨ। ਇਹ ਅਨੰਦਪੁਰ ਸਾਹਿਬ ਦਾ ਬਹੁਤ ਵੱਡਾ ਨਾਂ ਹੈ ਦੁਨੀਆ ਦੇ ਵਿੱਚ, ਇਸ ਧਰਤੀ ਜਿੱਡਾ ਨਾਂ ਕਿਸੇ ਧਰਤੀ ਦਾ ਨਹੀਂ ਹੈ। ਸੋ ਇੱਥੇ ਆਪਾਂ ਵੱਧ ਤੋਂ ਵੱਧ ਟੂਰਿਜ਼ਮ ਜਿਹੜੇ ਇਹਨੂੰ ਪ੍ਰਫੁੱਲਤ ਕਰੀਏ।
ਸਾਡੇ ਲਈ ਬੜੇ ਹੀ ਮਾਣ ਵਾਲੀ ਗੱਲ ਹੈ ਗੁਰੂ ਸਾਹਿਬ ਨੇ ਦੀ ਇਸ ਪਾਵਨ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ। ਮੈਂ ਹਮੇਸ਼ਾ ਹੀ ਆਪਣੇ ਆਪ ਨੂੰ ਵਡਭਾਗੀ ਸਮਝਦਾ ਕਿ ਇਸ ਮਹਾਨ ਨਗਰੀ ਦੀ ਨੁਮਾਇੰਦਗੀ ਕਰਨ ਦਾ ਮੌਕਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਨੂੰ ਮਿਲਿਆ, ਸੇਵਾ ਕਰਨ ਦਾ ਮੌਕਾ ਮਿਲਿਆ। 2 ਸਾਲ ਹਜੇ ਪੂਰੇ ਨਹੀਂ ਹੋਏ, ਸੋਹ ਚੱਕੇ ਨੂੰ 5-7 ਦਿਨ ਰਹਿੰਦੇ ਆ, ਪਰ ਇਹਨਾਂ 2 ਸਾਲਾਂ ਦੇ ਵਿੱਚ ਪਹਿਲੇ ਦਿਨ ਤੋਂ ਹੀ ਮਿਹਨਤ ਕਰਨ ਦਾ ਨਤੀਜਾ ਇਹ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਫਲਾਈਓਵਰਸ, ਸੜਕਾਂ, ਨਵੇਂ ਪੁਲਾਂ ਤੇ ਬਹੁਤ ਸਾਰੇ ਟੂਰਿਜ਼ਮ ਦੇ ਪ੍ਰੋਜੈਕਟ, ਪੰਜ ਪਿਆਰਾ park, tourist facilitation centre, nature park, ਬਾਬਾ ਜੀਵਨ ਸਿੰਘ ਜੀ ਦਾ ਯਾਦਗਾਰੀ ਪਾਰਕ, ਇੱਦਾਂ ਹੀ ਨੈਣਾ ਦੇਵੀ ਰੋਡ ਦੀ ਬਿਊਟੀਫਿਕੇਸ਼ਨ, ਠੀਕ ਇਸੇ ਤਰੀਕੇ ਦੇ ਨਾਲ ਵਿਰਾਸਤ ਖਾਲਸਾ ਤੋਂ ਜਿਹੜੀ ਰੋਡ ਹੈ ਉਸ ਦੀ ਬਿਊਟੀਫਿਕੇਸ਼ਨ, ਇਹ ਸਭ ਅੱਜ ਲੋਕ ਅਰਪਣ ਕੀਤਾ। 36 ਕਰੋੜ ਰੁਪਏ ਦੇ ਜਿਹੜੇ ਇਹ ਪ੍ਰੋਜੈਕਟ ਅੱਜ ਲੋਕ ਅਰਪਣ ਹੋਏ ਨੇ। ਇਸ ਦੇ ਨਾਲ ਹੀ ਮੈਂ ਆਪ ਸਭ ਨੂੰ ਇਹ ਵੀ ਜਾਣਕਾਰੀ ਦੇ ਦਵਾਂ ਕਿ ਜਿਹੜਾ ਕੇਸਗੜ੍ਹ ਸਾਹਿਬ ਤੋਂ ਲੈ ਕੇ ਮੇਨ ਸੜਕ ਤੱਕ, ਜਿਵੇਂ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦਾ ਜਿਹੜਾ ਹੈਰੀਟੇਜ ਸਟਰੀਟ ਬਣਿਆ, ਠੀਕ ਉਸੇ ਤਰ੍ਹਾਂ ਤੇ ਜਿਹੜੀ 25 ਕਰੋੜ ਤੋਂ ਵੱਧ ਲਾਗਤ ਦੇ ਨਾਲ ਇੱਕ ਵਾਈਟ ਮਾਰਬਲ ਜਿਹੜੀ ਸਟਰੀਟ ਹੈ, ਹੈਰੀਟੇਜ ਸਟਰੀਟ, ਬਹੁਤ ਮਨਮੋਹਕ ਉਹਦਾ ਦ੍ਰਿਸ਼ ਹੈ, ਉਹ ਜਿਹੜੀ ਹੈ ਉਹਦਾ ਪ੍ਰੋਜੈਕਟ ਅਸੀਂ ਪਾਸ ਕਰਾ ਲਿਆ। ਬਹੁਤ ਜਲਦੀ ਉਸ ਦਾ ਵੀ ਕੰਮ ਸ਼ੁਰੂਆਤ ਹੋ ਜਾਊਗੀ। ਠੀਕ ਇਸੇ ਤਰੀਕੇ ਨਾਲ ਚਰਨ ਗੰਗਾ ਖੱਡ ਨੂੰ ਬਿਊਟੀਫਿਕੇਸ਼ਨ ਦਾ ਕੰਮ, ਇਹਦੀ ਚੈਨਲਾਈਜੇਸ਼ਨ ਕਰਕੇ ਤਾਂ ਕਿ ਇਹਦੇ ਵਿੱਚ ਬਿਊਟੀਫਿਕੇਸ਼ਨ ਕਰ ਸਕੀਏ, ਪਾਰਕ ਬਣਾ ਸਕੀਏ, ਸੁੰਦਰ ਫੁਹਾਰੇ ਲੱਗ ਸਕਣ, ਇਹ ਵੀ ਜਿਹੜਾ ਪ੍ਰੋਜੈਕਟ ਪਾਸ ਹੋ ਚੁੱਕਿਆ। ਕੁਛ ਨਿੱਜੀ ਜ਼ਮੀਨਾਂ ਆਉਂਦੀਆਂ, ਉਹ ਰਕਬੇ ਬੋਲਦੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇਹ ਵੀ ਕੰਮ ਬਹੁਤ ਜਲਦੀ, ਪੈਸਾ ਪੰਜਾਬ ਸਰਕਾਰ ਨੇ ਐਲੋਕੇਟ ਕਰਤਾ, ਵੀ ਬਹੁਤ ਜਲਦੀ ਸ਼ੁਰੂ ਹੋ ਜਾਊਗਾ। ਮੇਰੇ ਹਲਕੇ ਦੇ ਦੋਨੋਂ ਰੇਲਵੇ ਸਟੇਸ਼ਨ, ਸ਼੍ਰੀ ਅਨੰਦਪੁਰ ਸਾਹਿਬ ਦਾ ਮੈਂ ਮਾਨਯੋਗ ਰੇਲਵੇ ਮੰਤਰੀ ਜੀ ਨੂੰ ਉਦੋਂ ਬੇਨਤੀ ਕੀਤੀ ਸੀ ਕਿ ਤੁਸੀਂ ਵੰਦੇ ਭਾਰਤ ਤਾਂ ਦੇ ਦਿੱਤੀ, ਪਰ ਉਹ ਨਾ ਚੜ੍ਹ ਸਕਦੇ ਨਾ ਉਤਰ ਸਕਦੇ ਆ। ਤਾਂ ਸਾਡੇ ਦੋਨੋਂ ਹੀ ਰੇਲਵੇ ਸਟੇਸ਼ਨਾਂ ਦਾ ਨਵੀਨੀਕਰਨ ਦਾ ਤੇ ਜਿਹੜੀ ਆ ਚਾਰ ਮਾਰਗੀ ਸੜਕ ਹੋਣੀ ਹੈ ਕੀਰਤਪੁਰ ਸਾਹਿਬ ਤੋਂ ਲੈ ਕੇ ਮਹਿਤਪੁਰ ਤੱਕ, ਇਸ ਦੀ ਵੀ DPR final ਸਟੇਜਾਂ ਤੇ ਇਸ ਸਾਲ ਦੇ ਅੰਤ ਤੱਕ ਜਿਹੜਾ ਹੈ ਇਹ ਵੀ ਜਿਹੜੀ ਚਾਰ ਮਾਰਗੀ ਸ਼ੁਰੂਆਤ ਹੋ ਜਾਊਗੀ। ਉਹਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਤੋਂ ਇੱਕ ਬਾਈਪਾਸ ਵੀ ਪ੍ਰਪੋਜ਼ ਕੀਤਾ ਤਾਂ ਕਿ ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਸਾਨੂੰ ਜਿਹੜੀ ਹੈ ਕੋਈ ਵੀ ਟ੍ਰੈਫਿਕ ਸਮੱਸਿਆ ਜਿਵੇਂ ਹਰ ਵਾਰੀ ਆਉਂਦੀ ਉਹ ਨਹੀਂ ਆਊਗੀ ਹੁਣ, ਤੇ ਨਵੇਂ ਵਪਾਰ ਦੇ ਸਾਧਨ ਵੀ ਜਿਹੜੇ ਆ, ਇੱਕ ਨਵਾਂ ਏਰੀਆ ਵੀ ਡਿਵੈਲਪ ਹੋਊਗਾ। ਨਾਲ ਹੀ ਇਸ ਦੇ ਇਲਾਵਾ ਹੋਰ ਬਹੁਤ ਸਾਰੇ ਜਿਹੜੀ ਮੇਨ ਸੜਕ ਸੀਗਾ, ਕਿਉਂਕਿ ਟੋਲ ਪਲਾਜ਼ਾ ਬੰਦ ਹੋ ਗਿਆ ਸੀ ਪਿਛਲੇ ਸਾਲ, ਮਾਨ ਸਾਹਿਬ ਨੇ ਇੱਕ ਰਾਹਤ ਦਿੱਤੀ ਸੀ, ਜੋ ਹੁਣ ਪਿਛਲੇ ਇੱਕ ਸਾਲ ਦੇ ਵਿੱਚ ਕਰੋੜਾਂ ਰੁਪਇਆ ਜਿਹੜਾ ਸਾਡੇ ਲੋਕਲ ਲੋਕਾਂ ਦਾ ਬਚਿਆ ਉਸ ਟੋਲ ਪਲਾਜ਼ਾ ਬੰਦ ਹੋਣ ਤੋਂ ਬਾਅਦ। ਪਰ ਸੜਕਾਂ ਦੇ ਵਿੱਚ ਕਿਤੇ ਕਿਤੇ ਟੋਏ ਆ ਗਏ ਸੀ, ਉਹਨੂੰ ਸੜਕ ਦਾ ਜਿਹੜਾ ਟੈਂਡਰ ਆ ਜੋ ਵੀ ਲੱਗ ਗਿਆ ਹੈ, ਮੇਨਟੇਨੈਂਸ ਦਾ ਹੁਣ ਅਗਲੇ ਇੱਕ ਸਾਲ ਤੱਕ ਕਿਤੇ ਵੀ ਕੋਈ ਦਿੱਕਤ ਨਹੀਂ ਆਊਗੀ ਮੇਨਟੇਨੈਂਸ ਦੀ। ਤਾਂ ਇਹ ਸਾਰੇ ਕੰਮ ਹੋਲੇ ਮਹੱਲਾ ਵੀ ਬਹੁਤ ਜਲਦੀ, ਤਕਰੀਬਨ 10 ਕੁ ਦਿਨ ਦਾ ਸਮਾਂ ਰਹਿ ਗਿਆ, ਤਾਂ ਉਸ ਦੇ ਨੂੰ ਲੈ ਕੇ ਵੀ ਅਸੀਂ ਪੂਰੀ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਚਾਹੇ ਉਹ ਸਫਾਈ ਹੋਵੇ, ਸਟਰੀਟ ਲਾਈਟਸ ਹੋਣ, ਮੇਨਟੇਨੈਂਸ ਦਾ ਕੰਮ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ, ਕਾਰ ਸੇਵਾ ਵਾਲੇ ਬਾਬੇ ਤੇ ਪ੍ਰਸ਼ਾਸਨ ਮਿਲ ਕੇ ਜਿਹੜੀ ਉਹ ਸੇਵਾ ਕਰ ਰਿਹਾ ਤੇ ਅਸੀਂ ਲੱਗੇ ਹੋਏ ਹਾਂ ਜੀ।
ਸੈਂਟਰ।